4 ਵੱਜ ਗਏ ਤੇ 1:30 ਵਜੇ ਅਸੀਂ ਸਾਗ ਲੈ ਕੇ ਘਰੇ ਪਹੁੰਚੇ ਆਂ ਤੇ ਤਕਰੀਬਨ 11:30 ਵਜੇ ਗਏ ਸੀਗੇ। ਪਾਲਕ, ਮੇਥੇ ਤਿੰਨ ਚਾਰ ਥਾਵਾਂ ਤੋਂ ਭਾਲ ਕੇ, ਕਿਉਂਕਿ ਸਾਂਝੇ ਬੰਦੇ ਨੂੰ ਹਰੇਕ ਬੰਦਾ ਠੱਲ ਲੈਂਦਾ, ਹਰੇਕ ਨਾਲ ਗੱਲਬਾਤ ਕੀਤੀ, ਲੈ ਕੇ ਸਾਰਾ ਰੈਡੀ ਕਰਕੇ। ਤੇ ਆਹ ਦੇਖੋ ਬਈ, ਹੁਣ ਮੱਝ ਦੇ ਫੋਸ ਤਰ੍ਹਾਂ ਬਣਿਆ ਖੜਾ ਤੇ ਹਜੇ ਘੰਟਾ ਹੋਰ ਲੱਗ ਜਾਣਾ। ਤੇ ਜੇ ਬਈ ਮੈਂ ਵੀਡੀਓ ਪਾ ਦਿੰਦਾ ਤੇ ਫਿਰ ਇਹ 'ਚ ਦਿੱਕਤ ਕਾਹਦੀ ਆ? ਹੁਣ ਤੁਸੀਂ ਸਮਾਂ ਵੇਖ ਲਓ ਵੀ ਕੀ ਹੋ ਗਿਆ। ਤੇ ਨਾਲ ਲੱਗ ਕੇ ਮੈਂ ਬਣਾਉਣਾ ਸਾਗ ਹਮੇਸ਼ਾ, ਇਕੱਲੇ ਨੂੰ ਨਹੀਂ ਲਾਉਂਦਾ ਇਹਨੂੰ। ਮਸ਼ੀਨ ਤੇ ਕੁਤਰਨਾ, ਕੁਛ ਵੀ ਕਰਨਾ, ਲੈ ਕੇ ਆਏ, ਕਿਉਂਕਿ ਖਾਣਾ ਆਪਾਂ ਆਪ ਹੈ। ਤੇ ਹੁਣ ਤਾਂ ਬਾਈ ਜੀ ਸਾਗ ਖਾ ਖਾ ਕੇ ਨਾ ਉਧਰ ਦੀ ਵੀ ਹਰੇਵਾਈ ਆਉਣ ਲੱਗ ਗਈ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਪਤਾ ਨਹੀਂ ਇਹ ਸਾਗ ਵਾਲਾ ਕੰਮ ਕਦੋਂ ਮੁੱਕੂਗਾ। ਚੱਕਰ ਕੀ, ਅਸੀਂ ਭਾਵੇਂ ਨਾ ਵੀ ਬਣਾਈਏ, ਮਿਹਣੇ ਮਾਰਨ ਵਾਲੇ ਕਹਿੰਦੇ ਆ ਵੀ ਬਿੰਦੇ ਬਿੰਦੇ ਬਣਾਓ, ਬਣਾਓ, ਤਾਂ ਕਰਕੇ ਬਣਾਉਣਾ ਪੈਂਦਾ ਬਾਈ ਜੀ। ਠੀਕ ਹੈ, ਕੱਟ ਦੇ।
ਆਹ।
ਕੱਟ ਦੇ।